ਜਿਹੜੇ ਗ੍ਰੈਜੂਏਟ ਮੁੰਡੇ ਆ ਬੈਂਗਲੌਰ ਦੇ ਵਿੱਚ, ਉਹ ਤਰਸੇਮ ਬਾਈ ਬੱਕਰੀਆਂ ਸਾਂਭਦੇ, ਕੁੜੀਆਂ।
ਅੱਛਾ ਜੀ। ਅੱਛਾ ਜੀ।
ਹਾਂਜੀ, ਉਹਨਾਂ ਦੇ ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਆ ਬਾਈ, ਉਹ ਆਪਾਂ ਸਮਝਦੇ ਆ ਛੋਟਾ ਬਿਜ਼ਨਸ, ਉਹ ਬੱਕਰੀ ਦੇ ਬਿਜ਼ਨਸ ਨੂੰ ਸਭ ਤੋਂ ਵੱਡਾ ਬਿਜ਼ਨਸ ਸਮਝਦੇ ਆ।
ਹਾਂ। ਹਾਂਜੀ।
ਉਹ ਡਿਊਟੀ ਵਾਲਾ ਬੰਦਾ ਹੁੰਦਾ, ਅੱਠ ਵਜੇ ਅਗਰ ਉਹਨੇ ਡਿਊਟੀ ਜਾਣਾ ਹੁੰਦਾ, ਪੌਣੇ ਅੱਠ ਕੀ ਕਹਿੰਦਾ ਉਹ, ਬਈ ਬਾਈ ਮੈਨੂੰ ਬਿਲਕੁਲ ਬਾਈ ਫਾਰੇ ਕਰ ਦਿਓ, ਮੈਂ ਡਿਊਟੀ ਤੇ ਜਾਣਾ।
ਠੀਕ। ਹਾਂਜੀ।
ਆਪਾਂ ਨੌ ਵਜੇ ਤੱਕ ਮੋਬਾਈਲ ਚਲਾਉਂਦੇ ਰਹਿੰਦੇ ਆ।
ਸਹੀ ਗੱਲ ਹੈ।
ਨਹੀਂ, ਸਿੱਧੀ ਜਿਹੀ ਗੱਲ ਆ, ਜਦੋਂ ਆਪਾਂ ਨੌ ਦਸ ਦਸ ਵਜੇ ਤੱਕ ਮੋਬਾਈਲ ਦੀ ਐਸੀ ਤੈਸੀ ਕਰੀ ਜਾਂਦੇ ਰਹਿੰਦੇ ਆ, ਕੀ ਹੋਊਗਾ?
ਮੋਬਾਈਲ ਚਲਾਉਣੇ। ਹਾਂਜੀ ਹਾਂਜੀ। ਹੂੰ।
ਕੰਮ ਵੀ ਆਪਣਾ ਹੱਥੋਂ ਨਿਕਲ ਜਾਂਦਾ। ਮੇਰੀ ਇਸ ਵਕਤ ਸਮਝ ਲਓ ਪੌਣੇ ਦੋ ਸੌ ਦੇ ਕਰੀਬ ਬੱਕਰੀ ਜਾ ਰਹੀ ਆ, ਇੱਕ ਹਜ਼ਾਰ ਨਗ ਦਾ ਮੇਰੇ ਕੋਲ ਆਰਡਰ ਆ।
ਹਾਂਜੀ।
ਹੁਣ ਆਪਾਂ ਕਹਿੰਦੇ, ਬਹੁਤ ਬੰਦੇ ਕਹਿੰਦੇ ਲੇਬਰ ਨਹੀਂ ਮਿਲਦੀ ਜੀ, ਇਹ ਬੱਕਰੀਆਂ ਦਾ ਬੱਕਰੀਆਂ ਕੌਣ ਸਾਂਭੂ ਜੀ।
ਚਲੋ ਜੀ। ਹਾਂਜੀ। ਹੂੰ।
ਯਕੀਨ ਮੰਨੋ, ਗ੍ਰੈਜੂਏਟ ਮੁੰਡੇ ਬੈਂਗਲੌਰ ਦੇ ਵਿੱਚ, ਜਿਹੜੇ ਗ੍ਰੈਜੂਏਟ ਮੁੰਡੇ ਆ ਬੈਂਗਲੌਰ ਦੇ ਵਿੱਚ, ਉਹ ਤਰਸੇਮ ਬਾਈ ਬੱਕਰੀਆਂ ਸਾਂਭਦੇ, ਕੁੜੀਆਂ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਉਹਨਾਂ ਦੇ ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਆ, ਇੰਡੋਨੇਸ਼ੀਆ, ਮਲੇਸ਼ੀਆ, ਆਹ ਆਪਣੇ ਦੁਬਈ ਔਰ ਸਾਰੇ ਆਹ ਮੁਲਕ, ਸਿੰਗਾਪੁਰ, ਉਹ ਆਮ ਹੀ ਜਾਂਦੇ ਰਹਿੰਦੇ ਆ।
ਹੂੰ। ਹਾਂ। ਠੀਕ ਹੈ।
ਪਾਸਪੋਰਟ ਉਹਨਾਂ ਕੋਲ ਇਹੋ ਜਿਹੇ ਬਣੇ।
ਇਹ ਕਾਰਨ ਕੀ ਹੈ, ਜੇ ਆਪਾਂ ਕਾਰਨ ਦੀ ਗੱਲਬਾਤ ਕਰੀਏ ਵੀ ਕੀ ਕਾਰਨ ਹੈਗਾ ਜੀ ਬੱਕਰੀਆਂ ਰੱਖਣ ਦਾ ਉਹਨਾਂ ਵਾਸਤੇ?
ਉਹਨਾਂ ਉਹਨਾਂ ਵਾਸਤੇ ਕਾਰਨ ਇਹ ਆ ਤਰਸੇਮ ਬਾਈ, ਉਹ ਆਪਾਂ ਸਮਝਦੇ ਆ ਛੋਟਾ ਬਿਜ਼ਨਸ, ਉਹ ਬੱਕਰੀ ਦੇ ਬਿਜ਼ਨਸ ਨੂੰ ਸਭ ਤੋਂ ਵੱਡਾ ਬਿਜ਼ਨਸ ਸਮਝਦੇ ਆ।
ਹਾਂ। ਹਾਂਜੀ।
ਉਹ ਪੰਜਾਬ ਦੇ ਵਿੱਚ ਬੱਕਰੀ ਦੇ ਬਿਜ਼ਨਸ ਨੂੰ ਕੀ ਸਮਝਣਗੇ?
ਠੀਕ ਹੈ ਜੀ।
ਛੋਟਾ ਬਿਜ਼ਨਸ।
ਸਹੀ ਗੱਲ ਹੈ।
ਕਹਿੰਦੇ ਜੀ ਘੋੜਿਆਂ ਦਾ, ਮੱਝਾਂ ਦਾ, ਬੱਕਰੀਆਂ ਵਾਲੇ ਕਹਿ ਦਈਏ।
ਬੱਕਰੀਆਂ ਵਾਲੇ ਕਹਿੰਦੇ ਨੇ ਵੀ ਹਾਂ। ਹਾਂਜੀ ਹਾਂਜੀ।
ਪਰ ਤੁਹਾਨੂੰ ਯਕੀਨ ਮੰਨੇ, ਜਿਹੜਾ ਇੰਡੋ ਆਪਣੇ ਬੈਂਗਲੌਰ ਦੇ ਵਿੱਚ, ਕਰਨਾਟਕਾ ਦੇ ਵਿੱਚ ਪੜ੍ਹੇ ਲਿਖੇ ਮੁੰਡੇ ਕੁੜੀਆਂ ਆਪ ਮਾਲ ਸਾਂਭਦੇ ਆ।
ਹੂੰ। ਜੀ। ਜੀ।
ਮੈਂ ਖੁਦ ਹੈਰਾਨ ਮੰਨ ਗਿਆ ਆਪ, ਕਿਉਂਕਿ ਕੰਮ ਆ ਬਾਈ ਉਹ।
ਹੂੰ। ਕੰਮ ਆ।
ਅਗਰ ਆਪਾਂ ਸੋਚ ਲਈਏ ਕਿ ਇੱਕ ਆਪਾਂ ਆਪ ਦੇ ਇੱਥੇ ਆਪ ਕੰਮ ਲੱਗੇ ਹੋਏ ਆ ਵੀ ਡਿਊਟੀ ਵਾਲਾ ਡਿਊਟੀ ਵਾਲਾ ਬੰਦਾ ਹੁੰਦਾ, ਅੱਠ ਵਜੇ ਅਗਰ ਉਹਨੇ ਡਿਊਟੀ ਜਾਣਾ ਹੁੰਦਾ, ਪੌਣੇ ਅੱਠ ਕੀ ਕਹਿੰਦਾ ਉਹ, ਬਈ ਬਾਈ ਮੈਨੂੰ ਬਿਲਕੁਲ ਬਾਈ ਫਾਰੇ ਕਰ ਦਿਓ, ਮੈਂ ਡਿਊਟੀ ਤੇ ਜਾਣਾ।
ਹੂੰ। ਹੂੰ। ਹਾਂਜੀ।
ਆਪਾਂ ਨੌ ਵਜੇ ਤੱਕ ਮੋਬਾਈਲ ਚਲਾਉਂਦੇ ਰਹਿੰਦੇ ਆ।
ਸਹੀ ਗੱਲ ਹੈ।
ਨਹੀਂ, ਸਿੱਧੀ ਜਿਹੀ ਗੱਲ ਆ, ਜਦੋਂ ਆਪਾਂ ਨੌ ਦਸ ਦਸ ਵਜੇ ਤੱਕ ਮੋਬਾਈਲ ਦੀ ਐਸੀ ਤੈਸੀ ਕਰੀ ਜਾਂਦੇ ਰਹਿੰਦੇ ਆ, ਕੀ ਹੋਊਗਾ?
ਮੋਬਾਈਲ ਚਲਾਉਣੇ। ਹਾਂਜੀ ਹਾਂਜੀ। ਹੂੰ।
ਕੰਮ ਵੀ ਆਪਣਾ ਹੱਥੋਂ ਨਿਕਲ ਜਾਂਦਾ। ਇਸ ਲਈ ਇਹ ਸੋਚੋ ਕਿ ਮੈਂ ਅੱਠ ਵਜੇ ਆਪਦੇ ਫਾਰਮ 'ਚ ਪਹੁੰਚਣਾ, ਸੱਤ ਵਜੇ ਆਪਦੇ ਫਾਰਮ 'ਚ ਪਹੁੰਚਣਾ, ਜਾਂ ਮੈਂ ਦੁਪਹਿਰੇ ਪਹੁੰਚਣਾ, ਜਾਂ ਸ਼ਾਮ ਨੂੰ ਇੰਨੇ ਵਜੇ ਪਹੁੰਚਣਾ।
ਕੰਮ ਨਹੀਂ। ਸਹੀ ਗੱਲ ਹੈ।
ਡਿਊਟੀ ਇੱਕ ਐਂ ਸੋਚ ਲਈ ਵੀ ਮੈਂ ਆਪਦੀ ਆਪਦੀ ਡਿਊਟੀ ਕਰ ਰਿਹਾ ਵਾਂ।
ਹੂੰ। ਸਹੀ ਗੱਲ ਹੈ, ਫੇਰ ਕਾਮਯਾਬ ਹੁੰਦਾ ਬੰਦਾ।
ਇਸ ਲਈ ਆਪਾਂ ਫੇਰ ਕਾਮਯਾਬ ਹੁੰਦਾ ਵਾ।
ਹਾਂਜੀ।
ਡਿਊਟੀ ਵੀ ਤਾਂ ਆਪਾਂ ਕਰਦੇ ਆ, ਬਾਹਰ ਜਾ ਕੇ ਵੀ ਆਪਾਂ ਮੰਨ ਕੇ ਚੱਲ ਕਿੰਨਾ ਉਹ ਕਰਦਾ ਵਾ।
ਹੂੰ।
ਇਸ ਲਈ ਤਰਸੇਮ ਬਾਈ ਮੈਂ ਸ਼ਾਰਟ 'ਚ ਗੱਲ ਕਰਦਾ, ਮੇਰੀ ਇਸ ਵਕਤ ਸਮਝ ਲਓ ਪੌਣੇ ਦੋ ਸੌ ਦੇ ਕਰੀਬ ਬੱਕਰੀ ਜਾ ਰਹੀ ਆ, ਇੱਕ ਹਜ਼ਾਰ ਨਗ ਦਾ ਮੇਰੇ ਕੋਲ ਆਰਡਰ ਆ।
ਸਹੀ ਗੱਲ। ਹੂੰ। ਹਾਂਜੀ। ਠੀਕ ਆ।
ਪੰਜਾਬ ਦੇ ਵਿੱਚ ਕੋਈ ਵੀ ਬੰਦਾ ਕਿਸੇ ਨੇ ਵੀ ਟਰਾਂਸਪੋਰਟ ਬਾਹਰ ਦਾ ਮਾਲ ਵੀ ਕਰਾਉਣਾ, ਬੇਫਿਕਰ ਹੋ ਕੇ, ਮੈਂ ਹਰੇਕ ਬੰਦੇ ਨੂੰ ਕਹਿੰਦਾ ਆਪਦੇ ਫਾਰਮ ਦੇ ਵਿੱਚ ਆਊਟ ਆਫ ਸਟੇਟਾਂ ਦੇ ਵਿੱਚ ਮਾਲ ਭੇਜੋ।
ਹੂੰ। ਠੀਕ ਹੈ ਜੀ।
ਪਰ ਐਂ ਆ ਦੇਖੋ, ਜਿਹੜਾ ਆਨਲਾਈਨ ਕੰਮ ਹਰੇਕ ਬੰਦੇ ਦੇ ਵੱਸ ਦਾ ਕੰਮ ਹੈ ਨਹੀਂ, ਇਹਦੇ ਵਿੱਚ ਕੰਪੀਟੀਸ਼ਨ ਵੀ ਆ।
ਨਹੀਂ ਹੁੰਦਾ ਜੀ।
ਬੰਦਾ ਇਧਰੋਂ ਚੀਜ਼ ਕੁਛ ਹੋਰ ਭੇਜ ਦੇ, ਉਧਰ ਜਾ ਕੇ ਹੋਰ ਨਿਕਲੇ, ਇਹ ਥੋੜੀ ਸਿਖਲਾਈ ਵੀ ਲੈਣੀ ਪੈਂਦੀ ਆ ਵੀ ਆਪਾਂ ਕਿਸੇ ਕਿਹੋ ਜਿਹੀ ਚੀਜ਼ ਖਰੀਦੇ, ਮੇਰੇ ਨਾਲ ਰਾਏ ਸਲਾਹ ਕਰ ਸਕਦਾ ਬਈ ਆਪਾਂ ਇੱਕ ਬੱਕਰੀ ਫਲਾਣੇ।
ਸਹੀ ਗੱਲ ਹੈ। ਹੂੰ।
ਹੁਣ ਮੈਨੂੰ ਕਈ ਬੰਦੇ ਜਿਨ੍ਹਾਂ ਦਾ ਆਰਡਰ ਹੁੰਦਾ, ਬਾਈ ਇੱਕ ਬੱਕਰੀ ਭੇਜਣੀ ਆ ਦੁੱਧ ਵਾਲੀ, ਬਾਈ ਕਿਹੋ ਜਿਹੀ ਲੈ ਕੇ ਭੇਜੀ, ਉਹਨਾਂ ਨੂੰ ਰਾਏ ਸਲਾਹ ਹੀ ਦੇ ਦੇ, ਇਹੋ ਜਿਹੀ ਬੱਕਰੀ ਇੰਨੇ ਕੁ ਦੀ ਲੈ ਕੇ ਇੰਨੇ ਦੀ ਗਾਂਹ ਵੇਚਦੀ, ਇਹ ਵੀ ਰਾਏ ਸਲਾਹ ਦਿੰਦੇ ਤਰਸੇਮ ਬਾਈ।
ਹੂੰ। ਸਹੀ ਗੱਲ ਹੈ।